ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸ਼ਾਮ ਦੇ 3 ਵੱਜ ਗਏ ਨੇ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਅੱਜ ਆਪਣੇ ਜੀ ਮਿਸਤਰੀ ਦੁਬਾਰਾ ਆ ਗਏ ਨੇ, ਦੁਬਾਰਾ ਤੋਂ ਕੰਮ ਸ਼ੁਰੂ ਹੋ ਗਿਆ ਜਿਹੜਾ ਘਰ ਦਾ ਰਹਿੰਦਾ ਸੀ। ਪਹਿਲਾਂ ਤਾਂ ਸੋਚਿਆ ਸੀ ਵੀ ਜਿਹੜੀ ਰਸੋਈ ਦਾ ਹਨਾ ਸੈਲਫ ਆ, ਜਦੋਂ ਉਹਦੇ ਥੱਲਿਓਂ ਢੂਲਾ ਜਿਹੜਾ ਖੋਲਣਗੇ ਉਦੋਂ ਹੀ ਮਤਲਬ ਕਿ ਮਿਸਤਰੀ ਆਪਾਂ ਲਾਵਾਂਗੇ। ਫਿਰ ਮਿਸਤਰੀ ਕੱਲ੍ਹ ਆ ਗਏ ਸੀਗੇ ਤੇ ਫਿਰ ਉਹ ਪੁੱਛ ਰਹੇ ਸੀ ਵੀ ਅਸੀਂ ਅੱਜ ਤੋਂ ਸ਼ੁਰੂ ਕਰ ਦਿੰਦੇ ਹਾਂ। ਫਿਰ ਕੱਲ੍ਹ ਸੀਮੈਂਟ ਲੈ ਕੇ ਨਹੀਂ ਸੀ ਆਏ ਅਰਮਾਨ ਦੇ ਡੈਡੀ, ਫਿਰ ਤਾਂ ਕਰਕੇ ਅੱਜ ਤੋਂ ਉਹਨਾਂ ਦਾ ਕੰਮ ਸ਼ੁਰੂ ਕਰਾਇਆ ਆਪਾਂ। ਤੇ ਉਹ ਲਾ ਰਹੇ ਨੇ ਜੀ ਬਾਥਰੂਮ ਤੇ ਵਾਸ਼ਰੂਮ ਦੇ ਅੱਗੇ ਫਰਸ਼, ਤੇ ਨਾਲ ਹੀ ਉਹਦੇ ਲਗਾ ਰਹੇ ਨੇ ਮਤਲਬ ਜਿਵੇਂ ਆਪਣੇ ਬਰਤਨ ਧੋਣ ਲਈ ਦੁੱਧ ਦੀਆਂ ਕੇਨੀਆਂ, ਬਾਲਟੀ ਵਗੈਰਾ ਜਾਂ ਵੱਡੇ ਪਤੀਲੇ ਵਗੈਰਾ ਧੋਣ ਲਈ ਥੋੜ੍ਹਾ ਫਰਸ਼ ਲਵਾਉਣਾ, ਤਾਂ ਕਿ ਗਰਮੀਆਂ 'ਚ ਹਲਕੇ ਕੱਪੜੇ ਵੀ ਆਪਾਂ ਉੱਥੇ ਧੋ ਸਕਦੇ ਹਾਂ ਟੂਟੀ ਦੇ ਕੋਲ, ਤੇ ਉਹ ਫਰਸ਼ ਲਵਾਉਣਾ। ਤੇ ਥੋੜ੍ਹਾ ਜਿਹਾ ਬਾਥਰੂਮ ਤੇ ਵਾਸ਼ਰੂਮ ਦੇ ਮੂਹਰੇ ਵੀ ਆਪਾਂ ਘੋਲੂਆ ਪਾ ਕੇ ਉੱਥੇ ਥੋੜ੍ਹਾ ਹੀ ਫਰਸ਼ ਲਵਾਉਣਾ, ਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅਰਮਾਨ ਤੇ ਉਹਦੇ ਡੈਡੀ ਜਾ ਰਹੇ ਨੇ ਜੀ ਖੇਤ ਹਰਾ ਬੀਜਣ। ਅੱਜ ਮੱਕੀ ਬੀਜਣੀ ਆ, ਆਪਣੀ ਜਿਹੜੀ ਬਰਸੀਨ ਸੀ ਉਹ ਖਤਮ ਹੋ ਗਈ ਆ, ਤੇ ਹੁਣ ਦੋਨੋਂ ਟਾਈਮ ਸੰਨੀ ਹੀ ਚੱਲ ਰਹੀ ਆ ਪਸ਼ੂਆਂ ਨੂੰ। ਤੇ ਥੋੜ੍ਹੇ ਦਿਨ ਹੋ ਗਏ ਇਹਨਾਂ ਨੂੰ ਟਾਈਮ ਨਹੀਂ ਮਿਲਿਆ, ਵਿੱਚ ਇੱਕ ਤਾਂ ਵਾਢੀ ਦੀ ਫਸਲ ਆ ਗਈ, ਫਸਲ ਦਾ ਵਾਢੀ ਵਗੈਰਾ ਆ ਗਈ, ਵੇਚਣੀ ਹੋ ਗਈ ਸੀ ਉਹਦੇ ਨਾਲ ਦੀ ਫਿਰ ਫਸਲ ਹੈ ਨਾ, ਤੇ ਫਿਰ ਨਾਲ ਹੀ ਮਤਲਬ ਤੂੜੀ ਕਰਨੀ। ਅੱਜ ਪਹਿਲਾਂ ਸੋਚਿਆ ਸੀ ਵੀ ਤੂੜੀ ਵੀ ਕਰਨਗੇ, ਫਿਰ ਥੋੜ੍ਹਾ ਪਲਾਨ ਕੈਂਸਲ ਹੋ ਗਿਆ। ਹੁਣ ਇਹਨਾਂ ਨੇ ਸੋਚਿਆ ਵੀ ਚਲੋ ਇੱਕ ਦੋ ਦਿਨ ਠਹਿਰ ਕੇ ਆਪਾਂ ਤੂੜੀ ਬਣਵਾਵਾਂਗੇ। ਬਾਕੀ ਕੁੱਪ ਵਗੈਰਾ ਇਹ ਲਿਆਏ ਆ, ਤੇ ਕੁੱਪ ਦਾ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਹੀ ਹੋਇਆ ਕਿੱਥੇ ਆਪਾਂ ਕੁੱਪ ਲਾਣਾ। ਤੇ ਬਾਕੀ ਵੀਡੀਓ ਤੇ ਬਣੇ ਰਹੋ ਜੀ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਡੇ ਨਾਲ ਖੇਤਾਂ ਦੀ ਜਿਵੇਂ ਹਰਾ ਬਿਜਾਈ ਦੀ, ਮੱਕੀ ਬੀਜਣ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਅਸੀਂ ਆਖਿਆ ਚਲੋ ਅੱਜ ਥੋੜ੍ਹਾ ਜਿਹਾ ਖੇਤ ਦਾ ਵੀ ਹਨਾ ਬੀਜ ਬਿਜਾਈ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੀਏ। ਸੋ ਵੀਡੀਓ ਤੇ ਬਣੇ ਰਹੋ। ਅੱਗੇ ਜਾ ਕੇ ਜੀ ਜੀਰੀ ਲਵਾਈ ਹੋਊਗੀ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਲੇ ਤਾਂ ਜਿਹੜਾ ਪਿੰਡ ਵਾਲਾ ਖੇਤ ਆ ਇੱਥੇ ਹਰਾ ਬੀਜਣਾ, ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਚਲੋ ਜੀ ਵੀਡੀਓ ਤੇ ਬਣੇ ਰਹੋ। ਬਾਕੀ ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਲਓ ਜੀ ਆਪਣੇ ਜਿਹੜੇ ਪੱਪੀ ਨੇ ਉਹ ਵੀ ਕਾਫੀ ਵੱਡੇ ਹੋ ਗਏ ਨੇ ਹੁਣ। ਤੇ ਆਹ ਜਿਹੜਾ ਆਹ ਸਾਹਮਣੇ ਦੇਖ ਰਹੇ ਆ ਬਾਹਲਾ ਹੈਵੀ ਹੈ, ਗੋਲੂ ਮੋਲੂ ਜਿਹਾ। ਤੇ ਦੇਖੋ ਉਹ ਦੇਖੋ ਉਹ ਦੇਖੋ, ਇਹ ਬੜਾ ਸਵੀਟ ਹੈ, ਗੋਲੂ ਮੋਲੂ ਜਿਹਾ। ਇਹ ਮੇਲ ਹੈ ਜੀ, ਇਹ ਵਾਲਾ ਡੌਗ ਜਿਹੜਾ ਹੈਗਾ, ਦੋ ਮੇਲ ਦੋ ਫੀਮੇਲ ਨੇ।
ਹੋਰ ਲਿਆਵਾਂ?
ਆ ਹੋ ਗਿਆ। ਇੰਨੇ ਮੋਟੇ ਪੱਤੇ ਪਤਰੀਆਂ ਪਤਰੀਆਂ।
ਹਾਂਜੀ, ਲਓ ਜੀ, ਮੈਂ ਵੀ ਹੁਣ ਖੇਤ ਆ ਗਈ ਤੇ ਅਰਮਾਨ ਕਹਿੰਦਾ ਮੈਂ ਟਰੈਕਟਰ ਚਲਾਉਣਾ ਗਾ, ਸਿੱਖਣਾ ਜੀ ਇਹਨੇ ਟਰੈਕਟਰ, ਇਹਨੂੰ ਆਉਂਦਾ ਨਹੀਂ ਆ। ਤੇ ਕਹਿੰਦਾ ਮੰਮੀ ਤੂੰ ਵੀਡੀਓ ਬਣਾਈ, ਮੈਂ ਟਰੈਕਟਰ ਚਲਾਉਣਾ ਗਾ। ਸੋ ਮੈਨੂੰ ਹੁਣ ਇਹ ਜਾ ਕੇ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਆਇਆ ਤੇ ਮੈਂ ਕਿਹਾ ਵੀ ਚਲੋ ਮੈਂ ਚੱਲ ਵੜਦੀ ਹਾਂ। ਵੈਸੇ ਤਾਂ ਘਰੇ ਮਿਸਤਰੀ ਲੱਗੇ ਹੋਏ ਸੀਗੇ, ਮੈਂ ਕਿਹਾ ਚਲੋ 5-10 ਮਿੰਟ ਲਈ ਮੈਂ ਆ ਜਾਂਦੀ ਹਾਂ। ਤੇ ਵੀਡੀਓ ਤੇ ਬਣੇ ਰਹੋ ਜੀ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਜ਼ਰੂਰ ਦੱਸਿਓ। ਲਓ ਜੀ, ਹੁਣ ਅਰਮਾਨ ਟਰੈਕਟਰ ਤੇ ਬੈਠ ਰਿਹਾ ਪਹਿਲੀ ਵਾਰ। ਵੈਸੇ ਤਾਂ ਥੋੜਾ ਬਹੁਤ ਤਾਂ ਚਲਾ ਲੈਂਦਾ ਸੀ, ਪਰ ਇੰਨਾ ਨਹੀਂ। ਰੂਟਾਵੀਟਰ 'ਚ ਪਹਿਲੀ ਵਾਰ ਚਲਾਉਣ ਲੱਗਿਆ, ਤਾਂ ਹੀ ਉਹਦੇ ਡੈਡੀ ਨਾਲ ਬੈਠੇ ਨੇ। ਤੇ ਇਹਨੂੰ ਅਸੀਂ ਤਾਂ ਨਹੀਂ ਸਿਖਾ ਰਹੇ ਸੀ ਵੀ ਜੀ ਸਾਨੂੰ ਐ ਸੀ ਵੀ ਪੜ੍ਹਾਈ ਤੇ ਧਿਆਨ ਦੇ ਲਵੇ, ਕਿਉਂਕਿ ਚਲੋ ਕੰਮ ਤਾਂ ਸਾਰੀ ਉਮਰ ਕਰਨਾ ਹਨਾ। ਹੁਣ ਉਹ ਮੋੜ ਰਿਹਾ ਜੀ, ਵੈਸੇ ਚਲਾ ਤਾਂ ਠੀਕ ਰਿਹਾ। ਸਿਖਾ ਤਾਂ ਜੀ ਹੁਣ ਤੱਕ ਇਹਨੂੰ ਦਿੰਦੇ, ਪਰ ਅਸੀਂ ਤਾਂ ਨਹੀਂ ਸਿਖਾਇਆ ਵੀ ਬੱਚੇ ਦਾ ਧਿਆਨ ਫਿਰ ਟਰੈਕਟਰ ਵੱਲ ਹੀ ਹੋ ਜਾਂਦਾ, ਵੀ ਪੜ੍ਹਾਈ ਤੋਂ ਹਟ ਜਾਂਦਾ, ਤਾਂ ਨਹੀਂ ਇਹਨੂੰ ਅਸੀਂ ਸਿਖਾਉਂਦੇ। ਬੀਜ ਲੈਣ ਦੇ। ਲਓ ਜੀ, ਅਰਮਾਨ ਇੱਥੇ ਤੋੜ ਰਿਹਾ ਗਾ ਹੁਣ ਚੀਕੂ, ਤੇ ਫਿਰ ਆਪਾਂ ਇਹਨੂੰ ਘਰ ਜਾ ਕੇ, ਜ਼ਿਆਦਾ ਨਹੀਂ ਤੋੜਾਂਗੇ, ਥੋੜੇ ਤੋੜਾਂਗੇ ਆਪਾਂ, ਫਿਰ ਇਹਨੂੰ ਘਰ ਨਿਊਜ਼ ਪੇਪਰ ਦੇ ਵਿੱਚ ਲਪੇਟ ਕੇ ਰੱਖ ਦਾਂਗੇ, ਫਿਰ ਪੱਕ ਜਾਣਗੇ। ਜਿਵੇਂ ਕਿ ਆਹ ਦੇਖੋ ਤੁਸੀਂ, ਤੋੜ ਤੋੜ ਥੱਲੇ ਸੁੱਟ ਰਿਹਾ। ਆਹ ਵਾਲਾ ਇੰਨੀ ਨਿੱਕੀ ਸਾਈਜ਼ ਦੇ ਤੋੜ ਰਿਹਾ ਹੈ ਥੋੜੇ, ਵੈਸੇ ਤਾਂ ਨਰਮ ਥੋੜੇ ਹੋਏ ਪਏ ਨੇ ਜੀ ਇਹ, ਪਰ ਚਲੋ ਥੋੜੇ ਜਿਹੇ ਹੋਰ ਆਪਾਂ ਇਹਨਾਂ ਨੂੰ ਪਕਾ ਲਵਾਂਗੇ। ਭਰਿਆ ਪਿਆ ਜੀ ਦੇਖੋ ਕੌਂਟਾ ਜਿਹੜਾ ਹੈਗਾ। ਹਵਾ ਬਹੁਤ ਸੋਹਣੀ, ਹਵਾ ਬਹੁਤ ਸੋਹਣੀ ਚੱਲ ਰਹੀ ਹੈ ਜੀ ਖੇਤਾਂ ਦੇ ਵਿੱਚ।
ਅਰਮਾਨ, ਐ ਤਾਂ ਕੱਚੇ ਵੀ ਟੁੱਟ ਕੇ ਗਿਰਨਗੇ ਨੀਚੇ, ਐ ਨਾ ਤੋੜ। ਹੈਂ? ਪੱਕ ਗਏ? ਹਾਂ, ਵੈਸੇ ਥੋੜੇ ਨਰਮ ਤਾਂ ਹੈਗੇ ਨੇ, ਪਰ ਆ ਵਿੱਚ ਇੱਕ ਦੋ ਤੋਂ ਛੋਟੇ ਤੋੜਨੇ, ਬੱਚੇ ਨਾ ਤੋੜ। ਆ ਦੇਖੋ ਜੀ। ਲਓ ਜੀ, ਅਸੀਂ ਇੰਨੇ ਚੀਕੂ ਇਕੱਠੇ ਕਰ ਲਏ। ਬਸ ਜ਼ਿਆਦਾ ਹੀ ਤੋੜ ਕੇ ਲੈ ਕੇ ਆਂਦੇ, ਆਪਾਂ ਥੋੜੀ ਤੋੜ ਕੇ ਲੈ ਕੇ ਜਾਵਾਂਗੇ। ਜਿਵੇਂ ਬੱਚੇ ਨਹੀਂ ਹੁੰਦੇ ਜੀ, ਬੱਚੇ।
ਹਾਂ, ਪੱਕਿਆ ਹੋਇਆ। ਹਾਂ।
ਹਾਂ, ਪੱਕਿਆ ਪਿਆ ਵਾ। ਇਹ ਤਾਂ ਮੈਨੂੰ ਦੇ ਦੇ, ਮੈਂ ਖਾ ਲੂੰਗੀ।
ਹਾਂ, ਵੀ ਪੱਕਿਆ ਹੋਇਆ। ਇਹ ਵੱਧ ਪੱਕਿਆ ਹੋਇਆ।
ਬਹੁਤ ਮਿੱਠੇ ਨੇ ਜੀ, ਬਹੁਤ ਜ਼ਿਆਦਾ ਮਿੱਠੇ ਨੇ, ਜਿਵੇਂ ਤੇਰੀ ਖੰਡ। ਲਓ ਜੀ, ਇੱਥੇ ਹੁਣ ਇਹ ਦੇ ਰਹੇ ਨੇ ਛਿੱਟਾ ਹਰੇ ਦਾ। ਇਹ ਮੱਕੀ ਹੈ ਨਾ? ਹਾਂ, ਚਰੀ, ਮੈਂ ਮੱਕੀ ਕਹੀ ਜਾ ਰਹੀ ਹਾਂ। ਚਰੀ ਹੈ ਜੀ ਕਹਿੰਦੇ, ਤੇ ਚਰੀ ਦਾ ਛਿੱਟਾ ਦੇ ਰਹੇ ਨੇ। ਨਾਲੇ ਤੁਸੀਂ ਕਹਿੰਦੇ ਸੀ ਮੱਕੀ ਬੀਜਣੀ ਆ, ਹੈਂ? ਅੱਛਾ ਅੱਛਾ ਜੀ, ਇਹ ਕਹਿੰਦੇ ਮੱਕੀ ਜਿਹੜੀ ਆ ਉਹ ਵੀ ਛੇਤੀ ਨਹੀਂ ਹੋਣੀ, ਤੇ ਵੀ ਤਾਂ ਕਰਕੇ ਪਹਿਲਾਂ ਵੈਸੇ ਮੈਨੂੰ ਮੱਕੀ ਕਹਿ ਰਹੇ ਸੀ, ਮੱਕੀ ਬੀਜਣੀ ਆ, ਤੇ ਤਾਂ ਕਰਕੇ ਫਿਰ ਚਲੋ ਵੈਸੇ ਹਾਂ, ਆਪਾਂ ਨੂੰ ਹਰਾ ਵੈਸੇ ਛੇਤੀ ਚਾਹੀਦਾ ਜੀ, ਕਿਉਂਕਿ ਹੁਣ ਦੋਨੋਂ ਟਾਈਮ ਸੰਨੀ ਚੱਲ ਰਹੀ ਆ ਪਸ਼ੂਆਂ ਨੂੰ, ਤੇ ਉਹਦੇ ਨਾਲ ਥੋੜਾ ਖਰਚਾ ਵੀ ਵੱਧ ਹੁੰਦਾ, ਫਿਰ ਦੋਨੋਂ ਟਾਈਮ ਦਾਣਾ ਪੈਂਦਾ। ਆ ਸਾਡੇ ਜੀ ਚਾਚਾ ਜੀ ਲੱਗਦੇ ਨੇ, ਪਿੰਡ ਚੋਂ ਹੀ ਨੇ, ਤੇ ਇਹਨਾਂ ਦੀ ਹੈਲਪ ਕਰ ਰਹੇ ਨੇ ਛਿੱਟਾ ਦੇਣ 'ਚ। ਹੁਣ ਚੱਲੇ ਜੀ ਆਪਾਂ ਘਰ, ਕਿਉਂਕਿ ਘਰ ਵੀ ਮਿਸਤਰੀ ਲੱਗੇ ਹੋਏ ਨੇ, ਤੇ ਬਾਕੀ ਹਵਾ ਬਹੁਤ ਚੱਲ ਰਹੀ ਹੈ ਜੀ। ਖੇਤਾਂ ਦਾ ਇੱਕ ਅਲੱਗ ਹੀ ਸਕੂਨ ਜਿਹਾ ਹੁੰਦਾ ਜੀ, ਹਨਾ, ਠੰਡੀ ਠੰਡੀ ਹਵਾ, ਬਹੁਤ ਸ਼ਾਂਤੀ ਜਿਹੀ ਹੁੰਦੀ ਆ। ਚਲੋ ਜੀ, ਹੁਣ ਆਪਾਂ ਘਰੇ ਚੱਲਦੇ ਹਾਂ। ਘਰੇ ਜਾ ਕੇ ਫਿਰ ਆਪਾਂ ਤੁਹਾਡੇ ਨਾਲ ਦੀ ਵੀਡੀਓ ਸ਼ੇਅਰ ਕਰਾਂਗੇ ਕੰਮ। ਹਾਂਜੀ, ਲਓ ਜੀ, ਤੇ ਮਿਸਤਰੀਆਂ ਨੇ ਜਿਹੜਾ ਅੱਜ ਦਾ ਕੰਮ ਕੀਤਾ ਆਪਣਾ, ਇੰਨਾ ਕੁ ਕੰਮ ਕੰਪਲੀਟ ਹੋ ਗਿਆ। ਤੇ ਇਹ ਤੁਸੀਂ ਦੇਖ ਸਕਦੇ, ਤੁਸੀਂ ਸੋਚ ਰਹੇ ਹੋਵੋਗੇ ਵੀ ਉਧਰਲੀ ਸਾਈਡ ਤੋਂ ਘੱਟ ਚੌੜਾ, ਮਤਲਬ ਕਾਣ ਜਿਹੇ, ਤਾਂ ਹੀ ਮੈਂ ਇੱਥੇ ਖੜੀ ਆ ਵੀ ਤੁਹਾਨੂੰ ਪੂਰਾ ਕਲੀਅਰ ਤੋਂ ਦਿਖੇ। ਤੁਸੀਂ ਸੋਚ ਰਹੇ ਹੋਵੋਗੇ ਵੀ ਇੱਥੋਂ ਜ਼ਿਆਦਾ ਚੌੜਾ, ਵੀ ਇਹ ਇੱਦਾਂ ਜਾਣਾ ਚਾਹੀਦਾ ਸੀ, ਵੀ ਤੁਸੀਂ ਕਾਣ 'ਚ ਕਿਉਂ, ਕਿਉਂਕਿ ਜੀ ਆਪਣੇ ਟਰਾਲੀ ਆਉਣੀ ਹੁੰਦੀ ਆ ਫਸਲ ਵੇਲੇ ਅੰਦਰ, ਫਿਰ ਜੇ ਆਪਾਂ ਇਸ ਨੂੰ ਜਮਾਂ ਸਿੱਧੀ ਕਰ ਦਿੰਦੇ ਇੱਦਾਂ, ਤਾਂ ਫਿਰ ਟਰਾਲੀ ਅੰਦਰ ਨਹੀਂ ਸੀ ਆਉਣੀ। ਤਾਂ ਕਰਕੇ ਫਿਰ ਆਪਾਂ ਵੀ ਮਤਲਬ ਕਿ ਆਪਣਾ ਮੇਨ ਮਕਸਦ ਤਾਂ ਹੈਗਾ ਜਿਹੜਾ ਵਾਸ਼ ਬੇਸ਼ਨ ਆ ਵੀ ਉਹਦਾ ਕਰਕੇ, ਤੇ ਵੀ ਚੱਲ ਇੱਕ ਜਿਹੜਾ ਵਾਸ਼ਰੂਮ ਆ ਉਹਦਾ ਪਾਣੀ ਮਤਲਬ ਉਹਨੂੰ ਧੋਨੇ ਆ ਤਾਂ ਬਾਹਰ ਨੂੰ ਨਿਕਲਦਾ ਸੀ, ਫਿਰ ਉਹ ਗੇਟਾਂ ਦੇ ਅੱਗੇ ਜਾ ਕੇ ਚਿੱਕੜ ਹੁੰਦਾ ਸੀ, ਤਾਂ ਉਹ ਮਕਸਦ ਸੀਗਾ। ਤੇ ਹੁਣ ਉੱਥੋਂ ਸਾਰੀ ਢਾਲ ਬਣਾ ਕੇ ਜੀ ਜਿਹੜਾ ਵਾਸ਼ ਬੇਸ਼ਨ ਦਾ ਇੱਥੇ ਪਾਈਪ ਹੈ ਨੀਚੇ, ਇਹਦੇ 'ਤੇ ਕੱਲ੍ਹ ਨੂੰ ਘੋਲੂਆ ਪਾਉਣਗੇ ਇਹਦੇ ਉੱਪਰ, ਤੇ ਨਾਲ ਹੀ ਇਹਦੇ ਉੱਪਰ ਜਾਲੀ ਰੱਖ ਦੇਣਗੇ। ਤੇ ਨਾਲ ਹੀ ਆਪਾਂ ਮੋਟਰ ਵੀ ਆਪਾਂ ਥੋੜ੍ਹੀ ਜਿਹੀ ਜੀ ਢੱਕਣ ਚੁਕਵਾ ਕੇ ਦੁਬਾਰਾ ਉੱਚੀ ਕਰਾਈ ਆ ਥੋੜ੍ਹੀ ਜਿਹੀ। ਤੇ ਇੱਧਰੋਂ ਵੀ ਢਾਲ ਇੱਥੋਂ ਤੱਕ ਜਾ ਰਹੀ ਆ, ਉੱਧਰੋਂ ਵੀ ਢਾਲ ਇੱਥੋਂ ਤੱਕ ਜਾ ਰਹੀ ਆ, ਜਾਣੀ ਸਾਰਾ ਪਾਣੀ ਇਸ ਪੂਰੀ ਜਿਹੜੀ ਮੂਹਰਲੀ ਫਰਸ਼ ਹੈ ਇੱਥੇ ਤੱਕ ਆਏਗਾ। ਤੇ ਤਾਂ ਕਰਕੇ ਫਿਰ ਆਪਾਂ ਮਤਲਬ ਕਿ ਉੱਥੋਂ ਥੋੜ੍ਹਾ ਜਿਹਾ ਕਾਣ ਕਰਵਾਇਆ ਗਾ, ਕਿਉਂਕਿ ਤਾਂ ਕਿ ਆਪਣੀ ਜਿਹੜੀ ਹੈਗੀ ਆ ਟਰਾਲੀ ਆ ਤੇ ਬੈਕ ਹੋ ਕੇ ਸਿੱਧੀ ਅੰਦਰ ਆ ਜਾਇਆ ਕਰੇ। ਤੇ ਬਾਕੀ ਘੋਲੂਆ ਕੱਲ੍ਹ ਨੂੰ ਆ ਕੇ ਪਾਉਣਗੇ, ਹਲੇ ਸਿਰਫ ਇੱਟਾਂ ਦੀ ਚਣਾਈ ਕਰਕੇ ਗਏ ਨੇ। ਤੇ ਇਹ ਆਪਾਂ ਤਾਂ ਜੀ ਕੱਚਾ ਜਾਂ ਮਤਲਬ ਕਿ ਸਿਰਫ ਘੋਲੂਆ ਪਵਾ ਕੇ, ਮਤਲਬ ਕਿ ਰੋੜੀ ਕੁੱਟ ਕੇ ਨਹੀਂ ਆਪਾਂ ਫਰਸ਼ ਲਾਇਆ, ਕਿਉਂਕਿ ਕਾਰਨ ਇਹ ਆ ਵੀ ਜਦੋਂ ਅੱਗੇ ਜਾ ਕੇ ਆਪਾਂ ਵਿਹੜੇ ਦਾ ਫਰਸ਼ ਲਵਾਵਾਂਗੇ ਉਦੋਂ ਲੋਕੇਟ ਦਾ ਲਵਾਵਾਂਗੇ, ਫਿਰ ਸ਼ਾਇਦ ਹੋ ਸਕਦਾ ਆਪਾਂ ਇੱਥੇ ਵੀ ਲੋਕੇਟ ਲਵਾ ਦਈਏ। ਜੇ ਨਹੀਂ ਵੀ ਲਵਾਉਣਾ ਹੋ ਤਾਂ ਕਾਰਨ ਇਹ ਹੈ ਵੀ ਜਿਹੜੀ ਇੱਥੇ ਮੋਟਰ ਹੈ ਜੀ, ਕਈ ਵਾਰੀ ਮੋਟਰ ਕੱਢਣੀ ਕਰਨੀ ਆ ਹਨਾ, ਇੱਥੇ ਸਾਰੀ ਆਪਾਂ ਤਾਰ ਜਿਹੜੀ ਹੈਗੀ ਇੱਥੋਂ ਨੀਚੇ ਜਿਹੜੀ ਕੱਲ੍ਹ ਤਾਰ ਉੱਥੇ ਪਈਆਂ ਸੀ ਦੋ ਤਾਰਾਂ ਪਿਛਲੀ ਵੀਡੀਓ ਦੇ ਵਿੱਚ, ਉਹ ਹੁਣ ਇੱਥੋਂ ਦੀ ਪਾਈਪ ਪਵਾਤੀ ਆ ਤੇ ਆ ਜਾ ਰਹੀ ਆ ਇਹ ਪਾਈਪ ਜੀ ਅੱਗੇ ਇੱਥੋਂ ਝੀਰੀ ਦੇ ਕੇ ਮਤਲਬ ਉੱਪਰ ਇੱਥੇ ਫਿਰ ਬਾਥਰੂਮ ਦੇ ਅੰਦਰ ਜਿਹੜਾ ਮੋਟਰ ਦਾ ਹੈਗਾ ਸਟਾਰਟਰ ਉਹ ਅੰਦਰ ਆ ਜਾਊਗਾ। ਤੇ ਜਿਹੜੀ ਆਹ ਜਗ੍ਹਾ ਗੀ ਇੱਥੇ ਕੱਲ੍ਹ ਨੂੰ ਆ ਕੇ ਰੋੜੀ ਕੁੱਟਣਗੇ, ਇਹ ਫਰਸ਼ ਥੋੜ੍ਹਾ ਵਧੀਆ ਲਾਉਣਗੇ, ਕਿਉਂਕਿ ਇੱਥੇ ਜਿਵੇਂ ਕੱਪੜੇ ਧੋਣਾ, ਭਾਂਡੇ ਧੋਣਾ ਜਾਂ ਜਿਵੇਂ ਦੁੱਧ ਦੀ ਕੇਨੀ, ਬਾਲਟੀ ਵਗੈਰਾ ਜਾਂ ਵੱਡਾ ਪਤੀਲਾ ਧੋਣਾ ਹੋਇਆ ਕਰੂ, ਕਿਉਂਕਿ ਰਸੋਈ ਦੀ ਫਿਰ ਸਿੰਕ ਖਰਾਬ ਹੋਊਗੀ ਹੈ ਨਾ, ਉਹਦੇ ਵੱਡੇ ਭਾਂਡੇ ਧੋਵਾਂਗੇ, ਤਾਂ ਕਰਕੇ ਵੱਡੇ ਭਾਂਡਿਆਂ ਵਾਸਤੇ ਪਰੇ ਜਗ੍ਹਾ ਬਣਾਈ ਹੈਗੀ। ਤੇ ਇਹਦੇ 'ਚ ਹਾਲੇ ਪਾਈਪ ਵਗੈਰਾ ਦੱਬਣੀ ਹੈ, ਇਹਦਾ ਪਾਣੀ ਜਿਹੜਾ ਬਾਹਰ ਕੱਢਦਾ ਮਤਲਬ ਕਿ ਨਿਕਲਦਾ ਕਰ ਦਾਂਗੇ। ਤੇ ਇਹਦੀ ਤਿਆਰੀ ਕੱਲ੍ਹ ਨੂੰ ਕਰਨਗੇ ਆ ਕੇ, ਹਾਲੇ ਸਿਰਫ ਇਹਦੀ ਤਿਆਰੀ ਕਰਕੇ ਗਏ ਨੇ। ਤੇ ਬਸ ਅੱਜ ਇੰਨਾ ਕੁ ਕੰਮ ਕਰਕੇ ਗਏ ਨੇ ਜੀ, ਤੇ ਹੁਣੇ ਗਏ ਆ ਤਾਂ ਹੀ ਮੈਂ ਵੀਡੀਓ ਹੁਣ ਸ਼ੂਟ ਕਰ ਰਹੀ ਹਾਂ ਰਾਤ ਨੂੰ। ਤੇ ਚਲੋ ਜੀ, ਬਸ ਅੱਜ ਇੰਨੀ ਵੀਡੀਓ ਸੀ ਆਪਣੀ। ਤੇ ਹੁਣ ਆਪਾਂ ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ ਜੀ।